ਇਹ ਹੈਗਾ ਜੀ ਇੱਕ ਦਮੜਾ, ਆ ਤੁਸੀਂ ਨੇੜੇ ਤੋਂ ਦੇਖ ਸਕਦੇ ਹੋ ਇੱਕ ਦਮੜਾ। ਤੇ ਆਹ ਹੋਰ ਵੀ ਬਹੁਤ ਨੇ, ਇਹ ਦਮੜੇ ਨੇ ਸਾਰੇ ਜਿਹੜੇ ਤੁਸੀਂ ਦੇਖ ਸਕਦੇ ਹੋ, ਜਿਹੜੇ ਬਹੁਤ ਪੁਰਾਣੇ ਸਮੇਂ 'ਚ ਚੱਲਦੇ ਹੁੰਦੇ ਸੀ ਸਿੱਕੇ।
ਇਹ ਵੀ ਸ਼ਾਇਦ ਹੈ ਜੋ ਕੁਛ।
ਤੇ ਇਸ ਤੋਂ ਬਿਨਾਂ ਆਹ ਦੇਖੋ, ਬਹੁਤ ਪੁਰਾਣੇ ਪੁਰਾਣੇ ਇਹੋ ਜਿਹੇ ਬਹੁਤ ਸਿੱਕੇ ਨੇ ਸਾਡੇ ਕੋਲੇ ਮੌਜੂਦ। ਆਹ ਜਿਹੜੇ ਬੜੇ ਪੁਰਾਣੇ, ਮਤਲਬ ਕਿ ਹੋਰ ਬਹੁਤ ਬਹੁਤ ਸਾਰੇ ਸਿੱਕੇ ਨੇ ਜਿਹੜੇ ਅਲੱਗ ਨੇ, ਜਿਹੜੇ ਮੈਂ ਕਹਿੰਦਾ ਵੀ ਅੱਜ ਦੇ ਸਮੇਂ 'ਚ ਦੇਖਣ ਨੂੰ ਵੀ ਨਹੀਂ ਮਿਲਦੇ, ਤੇ ਸਾਂਭੇ ਹੋਏ ਨੇ ਬਾਈ ਚਰਨ ਪੁਆਧੀ ਹੋਰਾਂ ਨੇ।
ਹਾਂਜੀ, ਦੇਖੋ ਜੀ। ਹਾਂਜੀ।
ਬਾਈ ਹੋਰਾਂ ਨੇ ਇਹ ਸਿੱਕੇ ਸਾਂਭੇ ਹੋਏ ਨੇ। ਜਿਹੜੇ ਬੰਦੇ ਕਹਿੰਦੇ ਨੇ ਕਿ ਇਹ ਸਾਨੂੰ ਪੁਰਾਣੇ ਸਿੱਕਿਆਂ ਦੀ ਕਲੈਕਸ਼ਨ ਕਰਨ ਦਾ ਸ਼ੌਂਕ ਆ, ਜਾਂ ਫਿਰ ਕੋਈ ਬੰਦੇ ਜਿਹੜੇ ਕਹਿੰਦੇ ਨੇ ਕਿ ਸਾਨੂੰ ਇਹ ਸਿੱਕੇ ਨੇ ਦਿਓ ਤੁਸੀਂ, ਅਸੀਂ ਵੱਧ ਕੀਮਤ ਲਗਾਵਾਂਗੇ, ਮੈਂ ਕਹਿੰਦਾ ਬਾਈ ਚਰਨ ਪੁਆਧੀ ਨਾਲ ਸੰਪਰਕ ਕਰਿਓ। ਤੁਸੀਂ ਇਸ ਰੀਲ ਦੇ ਥੱਲੇ ਕਮੈਂਟ ਕਰ ਦਿਓ, ਜਾਂ ਫਿਰ ਅਠਾਨਵੇਂ ਇੱਕ ਸੰਤਾਲੀ ਬਿਆਲੀ ਜ਼ੀਰੋ ਪਚਵੰਜਾ ਸਾਡੇ ਚੈਨਲ ਦਾ WhatsApp number ਆ, ਉਹਦੇ ਤੇ ਮੈਸੇਜ ਕਰ ਦਿਓ। ਕਿਸੇ ਨੂੰ ਵੀ ਕਿਸੇ ਤਰ੍ਹਾਂ ਦਾ ਜਿੰਨਾ ਮਰਜ਼ੀ ਪੁਰਾਣਾ ਕੋਈ ਸਿੱਕਾ ਚਾਹੀਦਾ, ਸਾਡੇ ਨਾਲ ਸੰਪਰਕ ਕਰ ਲਿਓ।